ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਅਟਲ ਰਾਏ ਜੀ ਦੇ ਜੀਵਨ ਬਾਰੇ। ਸ਼੍ਰੀ guru hargobind ji ਦੇ ਸਾਹਿਬਜ਼ਾਦੇ ਸ਼੍ਰੀ ਅਟਲ ਰਾਏ ਜੀ ਬੜੇ ਹੋਣਹਾਰ ਤੇ ਉਦਾਰ ਚਿੱਤ ਸਨ। ਆਪ ਜੀ ਦੇ ਭੋਲੇ ਭਾਲੇ ਮੁਖ ਤੋਂ ਜੋ ਬਚਨ ਸੁਭਾਵਕ ਹੀ ਨਿਕਲ ਜਾਂਦਾ ਸੀ, ਉਹ ਪੂਰਾ ਹੋ ਜਾਂਦਾ ਸੀ। ਲੋਕ ਆਪ ਜੀ ਦੇ ਬਚਨਾਂ ਤੇ ਬਹੁਤ ਭਰੋਸਾ ਰੱਖਦੇ ਸਨ। ਸ਼੍ਰੀ ਅਟਲ ਰਾਏ ਜੀ ਆਪਣੇ ਹਾਣ ਦੇ ਬੱਚਿਆਂ ਨਾਲ ਖੇਡਦੇ ਹੁੰਦੇ ਸਨ। ਇੱਕ ਦਿਨ ਜਦ ਸੰਧਿਆ ਸਮੇਂ ਖੇਡ ਕੇ ਸਾਰੇ ਬੱਚੇ ਆਪੋ ਆਪਣੇ ਘਰਾਂ ਨੂੰ ਚਲੇ ਗਏ, ਤਾਂ ਰਾਤ ਸਮੇਂ ਇੱਕ ਭਾਈ ਗੁਰਮੁਖ ਸੋਈਨੀ ਖੱਤਰੀ ਦੇ ਘਰ ਲੜਕੇ ਨੂੰ ਸੱਪ ਨੇ ਡੱਸ ਲਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਉਸ ਦਿਨ ਦੀ ਖੇਡ ਦੀ ਮਿੱਟੀ ਮੋਹਨ ਦੇ ਸਿਰ ਰਹਿ ਗਈ ਸੀ। ਦੂਸਰੇ ਦਿਨ ਜਦ ਸਵੇਰੇ ਖੇਡ ਦਾ ਸਮਾਂ ਹੋਇਆ ਤਾਂ ਸ਼੍ਰੀ ਅਟਲ ਰਾਏ ਜੀ ਖੇਡ ਦੀ ਥਾਂ ਪਹੁੰਚੇ, ਤਾਂ ਉੱਥੇ ਆਪ ਜੀ ਨੂੰ ਜਦ ਪਤਾ ਲੱਗਾ ਕਿ ਮੋਹਨ ਨਹੀਂ ਆਇਆ, ਤਾਂ ਆਪ ਜੀ ਦੂਸਰੇ ਸਾਥੀਆਂ ਨਾਲ ਮੋਹਨ ਦੇ ਘਰ ਉਸਨੂੰ ਲੈਣ ਚਲੇ ਗਏ। ਮੋਹਨ ਦੇ ਘਰ ਜਾ ਕੇ ਆਪ ਜੀ ਨੂੰ ਪਤਾ ਲੱਗਾ ਕਿ ਮੋਹਨ ਨੂੰ ਰਾਤ ਸਮੇਂ ਸੱਪ ਨੇ ਡੱਸ ਲਿਆ ਸੀ ਤੇ ਮੋਹਨ ਮਰ ਗਿਆ ਹੈ। ਹੁਣ ਉਸਨੂੰ ਸੰਸਕਾਰ ਵਾਸਤੇ ਮਸਾਣਾਂ ਵਿੱਚ ਲੈ ਜਾਣ ਦੀ ਤਿਆਰੀ ਹੋ ਰਹੀ ਹੈ। ਇਹ ਗੱਲ ਸੁਣ ਕੇ ਸ਼੍ਰੀ ਅਟਲ ਰਾਏ ਜੀ ਨੇ ਕਿਹਾ, ਮੋਹਨ ਸਾਡੀ ਮੀਟੀ ਦੇਣ ਦਾ ਮਾਰਾ ਸੱਪ ਦਾ ਬਹਾਨਾ ਕਰਕੇ ਲੰਮਾ ਪੈ ਰਿਹਾ ਹੈ, ਚਲੋ ਉਸ ਨੂੰ ਵੇਖੀਏ। ਤਦ ਸ਼੍ਰੀ ਅਟਲ ਰਾਏ ਜੀ ਨੇ ਮੋਹਨ ਦੇ ਮ੍ਰਿਤਕ ਸਰੀਰ ਪਾਸ ਜਾ ਕੇ ਮੋਹਨ ਦੇ ਗਲ ਵਿੱਚ ਆਪਣੀ ਖੇਡਣ ਵਾਲੀ ਖੂੰਡੀ ਪਾ ਕੇ ਕਿਹਾ, ਮੋਹਨ ਉੱਠ ਕੇ ਸਾਡੀ ਮੀਟੀ ਦੇ, ਤੂੰ ਸੱਪ ਦਾ ਝੂਠਾ ਬਹਾਨਾ ਕਰਕੇ ਲੰਮਾ ਪੈ ਰਿਹਾ ਹੈ, ਉੱਠ, ਉੱਠ ਕੇ ਸਾਡੀ ਮੀਟੀ ਦੇ। ਸ਼੍ਰੀ ਅਟਲ ਰਾਏ ਜੀ ਦਾ ਇਹ ਬਚਨ ਕਹਿਣ ਨਾਲ ਮੋਹਨ ਉੱਠ ਕੇ ਬੈਠ ਗਿਆ ਅਤੇ ਹੱਸਦਾ ਹੋਇਆ ਆਪ ਜੀ ਦੇ ਨਾਲ ਮੀਟੀ ਦੇਣ ਲਈ ਤੁਰ ਪਿਆ। ਮੋਹਨ ਨੂੰ ਜਿੰਦਾ ਹੋਇਆ ਵੇਖ ਕੇ ਉਸਦੇ ਮਾਤਾ-ਪਿਤਾ ਨੇ ਸ਼੍ਰੀ ਅਟਲ ਰਾਏ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬਾਰੰਬਾਰ ਉਸਤਤੀ ਕੀਤੀ। ਸ਼੍ਰੀ guru hargobind ji ਇਹ ਖਬਰ ਸੁਣ ਕੇ ਕੁਝ ਸਮੇਂ ਲਈ ਚੁੱਪ ਹੋ ਗਏ। ਉਪਰੰਤ ਜਦ ਅਟਲ ਰਾਏ ਜੀ ਖੇਡ ਕੇ ਆਏ ਤਾਂ ਗੁਰੂ ਜੀ ਨੇ ਕਿਹਾ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਤੁਸਾਂ ਆਪਣੀ ਸ਼ਕਤੀ ਵਿਖਾ ਕੇ ਅੱਜ ਇੱਕ ਬਾਲਕ ਨੂੰ ਜਿੰਦਾ ਕਰ ਦਿੱਤਾ ਹੈ। ਇਹ ਚੰਗਾ ਨਹੀਂ ਕੀਤਾ। ਇਸ ਤੁਹਾਡੀ ਕਰਨੀ ਦਾ ਫਲ ਇਹੀ ਹੋ ਸਕਦਾ ਹੈ ਕਿ ਜਗਤ ਵਿੱਚ ਜਾਂ ਤੁਸੀਂ ਰਹੋ ਜਾਂ ਅਸੀਂ ਰਹੀਏ। ਪਿਤਾ ਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼੍ਰੀ ਅਟਲ ਰਾਏ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਕੌਲਸਰ ਦੇ ਕਿਨਾਰੇ ਚਲੇ ਗਏ। ਪਹਿਲਾਂ ਇਸ਼ਨਾਨ ਕੀਤਾ ਅਤੇ ਫਿਰ ਆਪਣੀ ਖੇਡਣ ਵਾਲੀ ਖੂੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਮੇ ਪੈ ਗਏ ਤੇ ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਇਹ ਕੌਤਕ ਅੱਸੂ ਵਦੀ 10 ਸੰਮਤ 1685 ਨੂੰ ਵਰਤਿਆ।
ਆਪ ਜੀ ਦੇ ਸਰੀਰ ਤਿਆਗ ਜਾਣ ਦੀ ਖਬਰ ਸੁਣ ਕੇ ਗੁਰੂ ਜੀ ਸਿੱਖ ਸੰਗਤਾਂ ਦੇ ਨਾਲ ਉੱਥੇ ਪਹੁੰਚ ਗਏ। ਘਰ ਤੋਂ ਮਾਤਾ ਨਾਨਕੀ ਜੀ ਅਤੇ ਹੋਰ ਪਰਿਵਾਰ ਵੀ ਰੁਦਨ ਕਰਦਾ ਹੋਇਆ ਉਸ ਸਥਾਨ ਤੇ ਪਹੁੰਚ ਗਿਆ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਕਿ ਦੇਵਗਤੀ ਐਸੀ ਹੀ ਸੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਧੀਰਜ ਦੇ ਕੇ ਗੁਰੂ ਜੀ ਨੇ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਸ਼੍ਰੀ ਅਟਲ ਰਾਏ ਜੀ ਦਾ ਸੰਸਕਾਰ ਉੱਥੇ ਹੀ ਕਰ ਦਿੱਤਾ, ਜਿਸ ਜਗ੍ਹਾ ਆਪ ਜੀ ਨੇ ਸਵੈ ਇੱਛਾ ਸਰੀਰ ਤਿਆਗਿਆ ਸੀ। ਉਪਰੰਤ ਗੁਰੂ ਜੀ ਨੇ ਕਿਹਾ, ਹੇ ਪੁੱਤਰ, ਜਿਸ ਨੇ ਸਾਡੇ ਬਚਨ ਨੂੰ ਮੰਨ ਕੇ ਆਪਣਾ ਸਰੀਰ ਤਿਆਗ ਦਿੱਤਾ ਹੈ, ਸਾਰੇ ਲੋਕ ਤੇਰਾ ਮਾਣ ਕਰਨਗੇ। ਇੱਥੇ ਸ਼੍ਰੀ ਰਾਮਦਾਸਪੁਰੀ ਵਿੱਚ ਇੱਕ ਹਰਿਮੰਦਰ ਦੀ ਪੂਜਾ ਹੋਵੇਗੀ। ਤੇਰਾ ਸੋਨੇ ਦਾ ਮੰਦਰ ਸਭ ਨਗਰੀ ਤੋਂ ਉੱਚਾ ਬਣੇਗਾ। ਜਗਤ ਵਿੱਚ ਤੇਰੀ ਬਹੁਤ ਮਹਿਮਾ ਹੋਵੇਗੀ। ਇਸ ਸ਼ਹਿਰ ਦਾ ਤੂੰ ਸੂਬੇਦਾਰ ਅਖਵਾਏਂਗਾ। ਤੇਰੇ ਦਰ ਤੋਂ ਭੁੱਖੇ ਨੂੰ ਰੋਟੀ ਤਿਆਰ ਮਿਲੇਗੀ, ਜਿਸ ਕਰਕੇ ਲੋਕ ਤੇਰੇ ਦਰ ਤੇ ਖੜ੍ਹੇ ਹੋ ਕੇ ਕਿਹਾ ਕਰਨਗੇ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਗੁਰੂ ਜੀ ਦੇ ਇਹ ਬਚਨ ਅੱਜ ਤੱਕ ਪ੍ਰਗਟ ਸਿੱਧ ਹੋ ਰਹੇ ਹਨ। ਇਸ ਉਪਰੰਤ ਇਸ਼ਨਾਨ ਆਦਿ ਕਰਕੇ ਗੁਰੂ ਜੀ ਆਪਣੇ ਅਸਥਾਨ ਤੇ ਆਣ ਬੈਠੇ। ਉੱਥੇ ਸਭ ਲੋਕ ਸਾਹਿਬਜ਼ਾਦੇ ਦਾ ਅਫਸੋਸ ਕਰਨ ਆਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੇ ਗੋਇੰਦਵਾਲ, ਖਡੂਰ ਸਾਹਿਬ, ਡੱਲੇ ਅਤੇ ਕਰਤਾਰਪੁਰ ਆਦਿ ਸਭ ਸੰਬੰਧੀਆਂ ਨੂੰ ਖ਼ਬਰਾਂ ਭੇਜ ਦਿੱਤੀਆਂ। ਸੁਣ ਕੇ ਸਾਰੇ ਸੰਬੰਧੀ ਅਫਸੋਸ ਕਰਨ ਅੰਮ੍ਰਿਤਸਰ ਆ ਗਏ। ਤੇਰ੍ਹਵੀਂ ਵਾਲੇ ਦਿਨ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਭੋਗ ਪਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਰਬਾਬੀਆਂ ਤੋਂ ਕੀਰਤਨ ਕਰਵਾ ਕੇ ਗੁਰੂ ਜੀ ਨੇ ਉਹਨਾਂ ਨੂੰ ਬਹੁਮੁੱਲੀ ਪੁਸ਼ਾਕ ਆਪਣੇ ਸੁਪੁੱਤਰ ਦੇ ਨਿਮਿਤ ਅਰਦਾਸ ਕਰਵਾਈ। ਇਸ ਤਰ੍ਹਾਂ ਜਦ ਗੁਰੂ ਮਰਿਆਦਾ ਅਨੁਸਾਰ ਸਭ ਕੁਝ ਹੋ ਗਿਆ ਤਾਂ ਸਾਰੇ ਸੰਬੰਧੀ ਆਪੋ ਆਪਣੇ ਘਰਾਂ ਨੂੰ ਵਾਪਿਸ ਚਲੇ ਗਏ।